ਫਿਲੌਰ ਇਲਾਕੇ ਵਿੱਚ ਲੁਟੇਰਿਆਂ ਦਾ ਬੋਲਬਾਲਾ ਹੈ ਤੇ ਲੁਟੇਰੇ ਸ਼ਰੇਆਮ ਹੀ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਅਜਿਹਾ ਹੀ ਇੱਕ ਹੋਰ ਲੁੱਟ ਦਾ ਮਾਮਲਾ ਸਾਹਮਣੇ ਆਇਆ ਹੈ ਫਿਲੌਰ ਦੇ ਨਜ਼ਦੀਕੀ ਪਿੰਡ ਮੌਨ ਸਾਹਿਬ ਵਿਖੇ, ਜਿੱਥੇ ਕਿ ਮੋਟਰਸਾਈਕਲ ਸਵਾਰ ਲੁਟੇਰੇ ਇੱਕ ਵਿਅਕਤੀ ਦੇ ਦਾਤ ਮਾਰ ਕੇ ਉਸ ਕੋਲੋਂ ਪਰਸ ਖੋਹ ਕੇ ਫਰਾਰ ਹੋ ਗਏ। ਇਸ ਸੰਬੰਧੀ ਪੀੜਤ ਵਿਅਕਤੀ ਜੈਲਚੰਦ ਵਾਸੀ ਪ੍ਰਤਾਪਪੁਰਾ ਨੇ ਦੱਸਿਆ ਕਿ ਉਹ ਜਦੋਂ ਮੌਨ ਸਾਹਿਬ ਤੋਂ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਕੇ ਵਾਪਸ ਆ ਰਿਹਾ ਸੀ ਤਾਂ ਪਿੰਡ ਖੇਲਾਂ ਵਾਲੀ ਸਾਈਡ ਤੋਂ ਮੋਟਰਸਾਈਕਲ ਤੇ ਆਏ ਦੋ ਲੁਟੇਰਿਆਂ ਨੇ ਉਸ ਨੂੰ ਰੋਕ ਕੇ ਉਸ ਦੇ ਦਾਤ ਨਾਲ ਹਮਲਾ ਕਰਕੇ ਪਰਸ ਖੋਹ ਲਿਆ ਤੇ ਫਰਾਰ ਹੋ ਗਏ। ਉਨ੍ਹਾਂ ਕਿਹਾ ਕਿ ਉਸ ਦੇ ਪਰਸ ਵਿੱਚ ਸੋਲਾਂ ਸੌ ਰੁਪਏ ਦੀ ਨਕਦੀ, ਏਟੀਐਮ ਕਾਰਡ ਤੋਂ ਇਲਾਵਾ ਹੋਰ ਜ਼ਰੂਰੀ ਕਾਗਜ਼ਾਤ ਸਨ, ਜਿਸ ਬਾਰੇ ਉਸ ਨੇ ਥਾਣਾ ਬਿਲਗਾ ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ।
ਹਾਂਜੀ, ਮੈਂ ਜੀ ਪੰਜ ਵਜੇ ਗੁਰਦੁਆਰਾ ਸਾਹਿਬ ਗਿਆ ਮੌ ਸਾਹਿਬ।
ਹਾਂਜੀ।
ਤੇ ਮੈਂ ਮੌ ਸਾਹਿਬ ਤੋਂ ਮੈਂ ਆਉਣਾ ਜੀ, ਤੇ ਅੱਠ ਕੁ ਵਜੇ ਦੇ ਕਰੀਬ ਮੈਂ ਆਉਣਾ ਜੀ। ਮੈਂ ਕਮਾਦੀਆਂ ਕੋ ਆਈ ਤੇ ਕਮਾਦੀਆਂ ਬੰਨੀ ਆਇਆ, ਉੱਥੇ ਮੈਂ ਆ ਗਿਆ ਤੇ ਦੋ ਬੰਦੇ ਆਏ ਮੇਰੇ ਮੋੜ ਮੋਟਰਸਾਈਕਲ ਲਾਇਆ ਇੱਦਾਂ, ਤੇ ਮੈਂ ਉਹਨਾਂ ਨੂੰ ਦੱਸਿਆ ਮੈਂ ਮੈਂ ਕੁਛ ਨਹੀਂ ਕੀਤਾ, ਮੈਂ ਕੁਛ ਨਹੀਂ ਕੀਤਾ। ਫਿਰ ਮੇਰੇ ਦਾਤ ਦੇ ਇੱਕ ਸਿਰ 'ਚ ਮਾਰਨ ਲੱਗਾ ਜੀ, ਸਿਰ 'ਚ ਨਹੀਂ ਤਾਂ ਮਾਰਿਆ, ਪੱਟ ਤੇ ਦੋ ਦਾਤ ਮੇਰੇ ਮਾਰਿਆ ਜੀ। ਹਾਂਜੀ, ਮੈਂ ਉਹਨਾਂ ਨੂੰ ਬਥੇਰਾ ਕਿਹਾ ਵੀ ਭਾਈ ਮੇਰਾ ਕੀ ਕਸੂਰ ਹੈ, ਮੈਂ ਸਿਆਣਾ ਬੰਦਾ ਆ।
ਅੱਛਾ ਜੀ।
ਤੇ ਫਿਰ ਉਹਨੇ ਮੇਰੇ ਮੰਨੇ ਨੇ ਗਾਲਾਂ ਕੱਢ, ਬਟੂਆ ਕੱਢ ਲਿਆ।
ਕੀ ਕੀ ਪ੍ਰੂਫ ਸਾਡਾ ਬਟੂਏ ਦੇ ਵਿੱਚ ਜੀ?
ਬ- ਬਟੂਏ ਵਿੱਚ ਜੀ ਉਹਦੇ ਏਟੀਐਮ ਕਾਰਡ ਵੀ ਆ ਤੇ ਬਾਹਰਲਾ ਤੇ ਫੋਟੋ ਵੀ ਆ ਉਹਦੇ, ਤੇ ਮੇਰਾ ਬਾਕੀ ਇਹ- ਇਹਦਾ ਮੇਰਾ ਇਹ ਹੈਲਥ ਕਾਰਡ ਆ, ਦੂਜਾ ਆ ਇਹ- ਇੱਧਰਲਾ ਇਹ ਆਧਾਰ ਕਾਰਡ ਆ।
ਪੈਸੇ ਕਿੰਨੇ ਸੀਗੇ ਵਿੱਚ?
ਪੈਸੇ ਦੇ ਪੰਦਰਾਂ ਸੋਲਾਂ ਸੌ ਰੁਪਇਆ ਸੀ ਜੀ।
ਅੱਛਾ ਜੀ।
ਅੰਦਾਜ਼ਾ ਜੀ ਪੂਰੇ ਗਿਣੇ ਨਹੀਂ ਹੈ, ਪੰਦਰਾਂ ਸੋਲਾਂ ਸੌ ਹੋਣਾ।
ਆਪਣਾ ਪੂਰਾ ਨਾਮ ਕੀ ਹੈ ਜੀ?
ਮੇਰਾ ਨਾਮ ਜੈ ਚੰਦ ਹੈ ਜੀ।
ਪ੍ਰਤਾਪਰੇ ਤੋਂ ਜੀ?
ਹਾਂਜੀ, ਪਿੰਡ ਪ੍ਰਤਾਪਪੁਰਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਜੀ ਹੁਣ?
ਹਾਂਜੀ, ਆਹ ਇਹ ਮੰਗਦਾ ਵੀ ਉਹ ਬੰਦੇ ਇੱਦਾਂ ਦੇ ਫੜੋ ਲਟੇਰੇ, ਹੋਰ ਨਾ ਕੋਈ ਗਰੀਬ ਬੰਦੇ ਨੂੰ ਤੰਗ ਕਰਨ।
ਪ੍ਰਸ਼ਾਸਨ ਤੋਂ ਕੀ?
ਹਾਂ ਚਲੋ, ਫਿਰ ਗਰੀਬ ਦੇ ਕਿਸੇ ਦੇ ਦਾਤ ਮਾਰਨ, ਸਿਰ 'ਚ ਉਹਨੂੰ ਦਾਤ ਮਾਰਦੇ ਤੇ ਮੇਰੀ ਮੌਤ ਹੋ ਜਾਂਦੀ, ਮੇਰੇ ਨਿਆਣੇ ਕੀ ਕਰਦੇ?
ਹਾਂਜੀ।
ਗੱਲ ਤਾਂ ਇਹ ਹੈ ਜੀ।
ਉਧਰ ਬਿਲਗਾ ਪੁਲਿਸ ਦੇ ਅਧਿਕਾਰੀ ਅਸ਼ਵਨੀ ਕੁਮਾਰ ਨੇ ਕਿਹਾ ਕਿ ਪੁਲਿਸ ਵੱਲੋਂ ਆਲੇ ਦੁਆਲੇ ਲੱਗੇ ਸੀਸੀਟੀਵੀ ਖੰਗਾਲੇ ਜਾ ਰਹੇ ਨੇ ਤੇ ਜਲਦ ਹੀ ਲੁਟੇਰਿਆਂ ਨੂੰ ਕਾਬੂ ਕਰ ਲਿਆ ਜਾਵੇਗਾ। ਫਿਲੌਰ ਇਲਾਕੇ ਵਿੱਚ ਲੁਟੇਰਿਆਂ ਦਾ ਬੋਲਬਾਲਾ ਹੈ ਤੇ ਲੁਟੇਰੇ ਸ਼ਰੇਆਮ ਹੀ ਲੁੱਟ-ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਅਜਿਹਾ ਹੀ ਇੱਕ ਹੋਰ ਲੁੱਟ ਦਾ ਮਾਮਲਾ ਸਾਹਮਣੇ ਆਇਆ ਹੈ ਫਿਲੌਰ ਦੇ ਨਜ਼ਦੀਕੀ ਪਿੰਡ ਮੌਨ ਸਾਹਿਬ ਵਿਖੇ, ਜਿੱਥੇ ਕਿ ਮੋਟਰਸਾਈਕਲ ਸਵਾਰ ਲੁਟੇਰੇ ਇੱਕ ਵਿਅਕਤੀ ਦੇ ਦਾਤ ਮਾਰ ਕੇ ਉਸ ਕੋਲੋਂ ਪਰਸ ਖੋਹ ਕੇ ਫਰਾਰ ਹੋ ਗਏ। ਇਸ ਸੰਬੰਧੀ ਪੀੜਤ ਵਿਅਕਤੀ ਜੈਲਚੰਦ ਵਾਸੀ ਪ੍ਰਤਾਪਪੁਰਾ ਨੇ ਦੱਸਿਆ ਕਿ ਉਹ ਜਦੋਂ ਮੌਨ ਸਾਹਿਬ ਤੋਂ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਕੇ ਵਾਪਸ ਆ ਰਿਹਾ ਸੀ ਤਾਂ ਪਿੰਡ ਖੇਲਾਂ ਵਾਲੀ ਸਾਈਡ ਤੋਂ ਮੋਟਰਸਾਈਕਲ ਤੇ ਆਏ ਦੋ ਲੁਟੇਰਿਆਂ ਨੇ ਉਸ ਨੂੰ ਰੋਕ ਕੇ ਉਸ ਦੇ ਦਾਤ ਨਾਲ ਹਮਲਾ ਕਰਕੇ ਪਰਸ ਖੋਹ ਲਿਆ ਤੇ ਫਰਾਰ ਹੋ ਗਏ। ਉਨ੍ਹਾਂ ਕਿਹਾ ਕਿ ਉਸ ਦੇ ਪਰਸ ਵਿੱਚ ਸੋਲਾਂ ਸੌ ਰੁਪਏ ਦੀ ਨਕਦੀ, ਏਟੀਐਮ ਕਾਰਡ ਤੋਂ ਇਲਾਵਾ ਹੋਰ ਜ਼ਰੂਰੀ ਕਾਗਜ਼ਾਤ ਸਨ, ਜਿਸ ਬਾਰੇ ਉਸ ਨੇ ਥਾਣਾ ਬਿਲਗਾ ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ।
ਹਾਂਜੀ, ਮੈਂ ਜੀ ਪੰਜ ਵਜੇ ਗੁਰਦੁਆਰਾ ਸਾਹਿਬ ਗਿਆ ਮੌ ਸਾਹਿਬ।
ਹਾਂਜੀ।
ਤੇ ਮੈਂ ਮੌ ਸਾਹਿਬ ਤੋਂ ਮੈਂ ਆਉਣਾ ਜੀ, ਤੇ ਅੱਠ ਕੁ ਵਜੇ ਦੇ ਕਰੀਬ ਮੈਂ ਆਉਣਾ ਜਦ ਮੈਂ ਕਮਾਦੀਆਂ ਕੋ ਆਈ ਤੇ ਕਮਾਦੀਆਂ ਬੰਨੀ ਆਇਆ, ਉੱਥੇ ਮੈਂ ਆ ਗਿਆ ਤੇ ਦੋ ਬੰਦੇ ਆਏ ਮੇਰੇ ਮੋੜ ਮੋੜ- ਮੋਟਰਸਾਈਕਲ ਲਾਇਆ ਇੱਦਾਂ ਤੇ ਮੈਂ ਉਹਨਾਂ ਨੂੰ ਦੱਸਿਆ ਮੈਂ ਮੈਂ ਕੁਛ ਨਹੀਂ ਕੀਤਾ, ਮੈਂ ਕੁਛ ਨਹੀਂ ਕੀਤਾ। ਫਿਰ ਮੇਰੇ ਦਾਤ ਦੇ ਇੱਕ ਸਿਰ 'ਚ ਮਾਰਨ ਲੱਗਾ ਜੀ, ਸਿਰ 'ਚ ਨਹੀਂ ਤਾਂ ਮਾਰਿਆ, ਪੱਟ ਤੇ ਦੋ ਦਾਤ ਮੇਰੇ ਮਾਰਿਆ ਜੀ। ਹਾਂਜੀ, ਮੈਂ ਉਹਨਾਂ ਨੂੰ ਬਥੇਰਾ ਕਿਹਾ ਵੀ ਭਾਈ ਮੇਰਾ ਕੀ ਕਸੂਰ ਹੈ, ਮੈਂ ਸਿਆਣਾ ਬੰਦਾ ਆ।
ਅੱਛਾ ਜੀ।
ਤੇ ਫਿਰ ਉਹਨੇ ਮੇਰੇ ਮੰਨੇ ਨੇ ਗਾਲਾਂ ਕੱਢ, ਬਟੂਆ ਕੱਢ ਲਿਆ।
ਕੀ ਕੀ ਪ੍ਰੂਫ ਸੀਗਾ ਬਟੂਏ ਦੇ ਵਿੱਚ ਜੀ?
ਬ- ਬਟੂਏ ਵਿੱਚ ਜੀ ਉਹਦੇ ਏਟੀਐਮ ਕਾਰਡ ਵੀ ਆ ਤੇ ਬਾਹਰਲਾ ਤੇ ਫੋਟੋ ਵੀ ਆ ਉਹਦੇ ਤੇ ਮੇਰਾ ਬਾਕੀ ਇਹ- ਇਹਦਾ ਮੇਰਾ ਇਹ ਹੈਲਥ ਕਾਰਡ ਆ, ਦੂਜਾ ਆ ਇਹ- ਇੱਧਰਲਾ ਇਹ ਆਧਾਰ ਕਾਰਡ ਆ।
ਪੈਸੇ ਕਿੰਨੇ ਸੀਗੇ ਵਿੱਚ?
ਪੈਸੇ ਦੇ ਪੰਦਰਾਂ ਸੋਲਾਂ ਸੌ ਰੁਪਇਆ ਸੀ ਜੀ।
ਅੱਛਾ ਜੀ।
ਅੰਦਾਜ਼ਾ ਜੀ ਪੂਰੇ ਗਿਣੇ ਨਹੀਂ ਹੈ ਕਿ ਪੰਦਰਾਂ ਸੋਲਾਂ ਸੌ ਹੋਣਾ।
ਆਪਣਾ ਪੂਰਾ ਨਾਮ ਕੀ ਹੈ ਜੀ?
ਮੇਰਾ ਨਾਮ ਜੈ ਚੰਦ ਹੈ ਜੀ।
ਪ੍ਰਤਾਪਰੇ ਤੋਂ ਜੀ?
ਹਾਂਜੀ, ਪਿੰਡ ਪ੍ਰਤਾਪਪੁਰਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਜੀ ਹੁਣ?
ਹਾਂਜੀ, ਬਸ ਇਹ ਮੰਗਦਾ ਵੀ ਉਹ ਬੰਦੇ ਇੱਦਾਂ ਦੇ ਫੜੋ ਲਟੇਰੇ, ਹੋਰ ਨਾ ਕੋਈ ਗਰੀਬ ਬੰਦੇ ਨੂੰ ਤੰਗ ਕਰਨ।
ਪ੍ਰਸ਼ਾਸਨ ਤੋਂ ਕੀ?
ਹਾਂ ਚਲੋ, ਫਿਰ ਗਰੀਬ ਦੇ ਕਿਸੇ ਦੇ ਦਾਤ ਮਾਰਨ, ਸਿਰ 'ਚ ਉਹਨੂੰ ਦਾਤ ਮਾਰਦੇ ਤੇ ਮੇਰੀ ਮੌਤ ਹੋ ਜਾਂਦੀ, ਮੇਰੇ ਨਿਆਣੇ ਕੀ ਕਰਦੇ?
ਹਾਂਜੀ।
ਗੱਲ ਤਾਂ ਇਹ ਹੈ ਜੀ।